ਘਰੇਲੂ ਝਗੜੇ ਦੇ ਚਲਦੇ ਹੋਈ ਮੌਤ ਦੇ ਮਾਮਲੇ ਵਿੱਚ ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਵੱਲੋਂ ਲਗਾਏ ਇਲਜ਼ਾਮਾਂ ਨੂੰ ਨਕਾਰਿਆ, ਕਿਹਾ ਜਾਣ ਬੁੱਝ ਕੇ ਕੀਤਾ ਜਾ ਰਿਹਾ ਪਰੇਸ਼ਾਨ। ਜੰਡਿਆਲਾ ਗੁਰੂ ਵਿਖੇ ਬੀਤੇ ਦਿਨ ਕਿਸ਼ਨ ਕੁਮਾਰ ਦੀ ਘਰੇਲੂ ਝਗੜੇ ਦੇ ਦੌਰਾਨ ਹੋਈ ਮੌਤ ਦੇ ਮਾਮਲੇ ਵਿੱਚ ਅੱਜ ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਵੱਲੋਂ ਲਗਾਏ ਗਏ ਇਲਜ਼ਾਮਾਂ ਨੂੰ ਨਕਾਰਦਿਆਂ ਹੋਇਆਂ ਕਿਹਾ ਕਿ ਉਹਨਾਂ ਤੇ ਲਗਾਏ ਗਏ ਸਾਰੇ ਹੀ ਆਰੋਪ ਬੇਬੁਨਿਆਦ ਅਤੇ ਝੂਠੇ ਹਨ ਅਤੇ ਉਹਨਾਂ ਨੂੰ ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਬਾਰੇ ਵਿੱਚ ਮ੍ਰਿਤਕ ਦੀ ਪਤਨੀ ਅਤੇ ਲੜਕੀ ਪੱਖ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ।
ਬੈਲ ਖੜਕੀ ਆ ਤੇ ਮੈਂ ਬੂਹਾ ਖੋਲ੍ਹਿਆ ਵਾ, ਇਹ ਲੁੱਕ ਗਈ ਪਿੱਛੇ। ਮੈਂ ਬੂਹਾ ਖੋਲ੍ਹ ਕੇ ਵੇਖਿਆ ਤੇ ਇਹ ਸੀ, ਤੇ ਮੈਂ ਫਿਰ ਬੂਹਾ ਮਾਰ ਮਾਰਨ ਲੱਗੀ ਵੀ ਅੰਦਰ ਨਾ ਆਵੇ, ਇਹ ਕੁੜੀ ਛੱਡ ਕੇ ਚਲੀ ਗਈ ਦੀ ਸੀ। ਇਹਨੇ ਮੈਨੂੰ ਧੱਕਾ ਮਾਰਿਆ ਆ, ਮੇਰੇ ਹੱਥ 'ਤੇ ਸੱਟ ਲੱਗੀ। ਇਹਨੇ ਮੇਰੇ ਵਾਲ ਖੋਲ੍ਹੇ, ਮੈਂ ਚੀਕਾਂ ਮਾਰਨ ਲੱਗੀ। ਛੋਟੀ ਨੂੰਹ ਸਾਡੀ ਅੰਦਰ ਸੀ, ਉਹ ਬਾ ਬਾਹਰ ਆਈ ਆ, ਮੰਮੀ ਕੀ ਹੋਇਆ ਮੰਮੀ? ਉਹਨੇ ਕਿਹਾ ਭਾਬੀ ਮੰਮੀ ਦੇ ਵਾਲ ਕਿਉਂ ਖੋਹਨੀ ਪਈ, ਮੰਮੀ ਦੇ ਵਾਲ ਕਿਉਂ ਖੋਹਨੀ? ਇਹ ਫਟਾਫਟ ਅੰਦਰ ਆ ਗਈ ਆ। ਇਹਦੇ ਮੈਂ ਮਗਰ ਗਈ ਆ। ਇੱਧਰ ਇਹਨੂੰ ਸਾਰੇ ਰਸਤੇ ਦਾ ਪਤਾ ਕਿੱਧਰ ਰਸਤਾ। ਇਹਨੇ ਡੈਡੀ ਦੇ ਅੰਦਰ ਪਤਾ ਨਹੀਂ ਕੀ ਕਿਹਾ ਉਹਨਾਂ ਨੂੰ, ਕੀ ਕਿਹਾ, ਮੈਂ ਅੰਦਰ ਹੀ ਆ ਗਈ ਆ। ਉਹ ਅੰਦਰੋਂ ਬਾਹਰ ਨਿਕਲਿਆ, ਪਹਿਲਾਂ ਕੁਰਸੀ 'ਤੇ ਬੈਠੇ ਆ, ਸੋਫੇ ਵਾਲੀ ਕੁਰਸੀ ਆ, ਫਿਰ ਦੂਸਰੀ ਕੁਰਸੀ 'ਤੇ ਬੈਠੇ ਆ। ਇਹ ਉਹਨਾਂ ਨੂੰ ਬੋਲਦੀ ਰਹੀ, ਪਤਾ ਨਹੀਂ ਕੀ ਕੀਤਾ ਉਹਨੇ, ਇਹਨੇ ਧੱਕਾ ਮਾਰਿਆ, ਕੀ ਕੀਤਾ। ਵੇਖਦਿਆਂ ਵੇਖਦਿਆਂ ਹੀ ਉਹ ਇੱਦਾਂ ਹੀ ਧੌਣ ਸੁੱਟ ਗਏ। ਉੱਥੇ ਕੋਲ ਬੈਠੀ ਰਹੀ, ਕੁਛ ਨਹੀਂ ਕਿਹਾ। ਮੈਂ ਸਾਰੀ ਗਲੀ 'ਚ ਮੇਰੇ ਵੀਡੀਓ ਹੈਗੀ ਆ, ਮੈਂ ਗਲੀਆਂ 'ਚ ਲੋਕਾਂ ਦੇ ਬੂਹੇ ਖੜਕਾਏ, ਨੰਗੀ ਪੈਰੀ, ਇੱਕ ਮੇਰੇ ਪੈਰ ਦੀ ਚੱਪਲ ਪਈ ਆ, ਇੱਕ ਮੇਰੇ ਪੈਰ ਦੀ ਚੱਪਲ ਨਹੀਂ ਹੈਗੀ। ਮੈਂ ਸਾਰੇ ਇੱਧਰ ਗਲੀ 'ਚ ਦਰਵਾਜ਼ੇ ਖੜਕਾਏ, ਇੱਧਰ ਗਲੀ ਦੇ ਦਰਵਾਜ਼ੇ ਖ- ਖੜਕਾਏ। ਫਿਰ ਮੱਕੜ ਡਾਕਟਰ ਨੂੰ ਫੋਨ ਕੀਤਾ, ਮੱਕੜ ਡਾਕਟਰ ਆਇਆ ਨਾਲ। ਫਿਰ ਮੈਂ ਵਿਸ਼ਾਲ ਨੂੰ ਫੋਨ ਕੀਤਾ, ਵਿਸ਼ਾਲ ਚੈਰੀ ਘਰ ਆਈ ਆ ਤੇ ਤੇਰੇ ਡੈਡੀ ਨੂੰ ਪਤਾ ਨਹੀਂ ਕੀ ਹੋ ਗਿਆ, ਤੂੰ ਆ ਜਾ। ਇਹ ਉਸੇ ਵੇਲੇ ਆਏ, ਇਹਨੇ ਮੁੰਡੇ ਨੂੰ ਫੋਨ ਕੀਤਾ, ਤਿੰਨ ਚਾਰ ਮੁੰਡਿਆਂ ਨੇ ਫੜ ਕੇ ਫਿਰ ਉਹਨੂੰ ਕੁਰਸੀ ਲੈ ਕੇ ਚੱਲਿਆ। ਫਿਰ ਇਹਦਾ ਭਰਾ ਅੰਦਰ ਆਇਆ, ਇਹਦੇ ਭਰਾ ਨੇ ਗਾਲਾਂ ਕੱਢੀਆਂ। ਇਹ ਉੱਥੇ ਖਲੋਤੀ ਰਹੀ ਆ, ਇਹ ਉੱਥੇ ਹੀ ਖਲੋਤੀ ਰਹੀ, ਬੈਠੀ ਰਹੀ, ਕੁਛ ਨਹੀਂ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਮੁੱਦੇ ਤੇ ਕੀਤੀ ਜਾ ਰਹੀ ਹੈ?
ਮੈਂ ਆਪਣੀ ਭਤੀਜੀ ਪੁੱਤਰੀ ਅਮਰ ਸਿੰਘ ਸ਼ੇਰੂ ਦੀ ਕੁੜੀ ਹੈ ਤੇ ਦਸ ਸਾਲ ਪਹਿਲਾਂ ਇਹਨਾਂ ਦੀ ਸ਼ਾਦੀ ਹੋਈ ਸੀ ਦੀਪਕਪਾਲ ਸਿੰਘ ਪੁੱਤਰ ਕੇਵਲ ਸਿੰਘ ਖੇਲੇ ਨਾਲ, ਤੇ ਕੋਈ ਉਹ- ਉਸ ਤੋਂ ਹੀ ਬਾਅਦ ਕੁੜੀ ਨੂੰ ਇਹਨਾਂ ਤੰਗ ਕਰਨਾ ਸ਼ੁਰੂ ਕਰਤਾ ਦੀਪਕਪਾਲ ਨੇ, ਉਹਦੀ ਮਾਂ ਨੇ, ਜਦ ਕਿ ਉਹਦਾ ਸਹੁਰਾ ਜੋ ਸੀ ਉਹ ਬਹੁਤ ਚੰਗਾ ਆਦਮੀ ਸੀ। ਉਹ ਮਤਲਬ ਹਰ ਵੇਲੇ ਹੱਥ ਜੋੜਦਾ ਸੀ, ਨਾ ਕਰੋ, ਇਹਨਾਂ ਨੂੰ ਰੋਕਦਾ ਸੀ। ਤੇ ਮਤਲਬ ਕੁਝ ਸਮਾਂ ਪਹਿਲਾਂ ਪੰਚਾਇਤ 'ਚ ਬਹਿ ਕੇ ਰਾਜੀਨਾਮਾ ਵੀ ਹੋਇਆ ਸੀ, ਜੋ ਲਿਖਤ ਸਾਡੇ ਕੋਲ ਹੈ।
ਇਹ ਕਦੋਂ ਦਾ ਫੈਸਲਾ ਹੋਇਆ ਜੀ?
ਇਹ ਉੱਨੀ ਦੇ ਵਿੱਚ ਹੋਇਆ ਸੀ ਫੈਸਲਾ। ਉਹਦੇ ਵਿੱਚ ਦੀਪਕਪਾਲ ਮੈਂਟਲੀ ਗੋਲੀਆਂ ਖਾਂਦਾ ਸੀ, ਇਹਦਾ ਇਲਾਜ ਚੱਲਦਾ ਸੀ। ਅਸੀਂ ਵੀ ਨਾਲ ਗਏ, ਬਠਿੰਡੇ ਤੋਂ ਦਵਾਈ ਆਉਂਦੀ ਸੀ ਇਹਦੀ। ਤੇ ਮਤਲਬ ਇਹਦਾ ਡੈਡੀ ਹੱਥ ਜੋੜਦਾ ਸੀ, ਕੁੜੀ ਨਾਲੋਂ ਕਰਦਾ ਸੀ, ਤੇ ਉਸ ਚੱਕਰ 'ਚ ਕੁੜੀ ਦੀ ਸੱਸ ਮੁੰਡਾ ਆਪਣੇ ਪਿਓ ਨਾਲ ਵੀ ਲੜਦੇ ਸੀ, ਤੂੰ ਕਿਉਂ ਕਰਦਾ ਇਹਨਾਂ ਨੂੰ।
ਜਿਸ ਦਿਨ ਝਗੜਾ ਹੁੰਦਾ, ਉਸ ਦਿਨ ਕੀ ਗੱਲ ਹੋਈ?
ਉਦਣ ਉਦੋਂ ਇੱਕ ਸ- ਮਹੀਨਾ ਸਵਾ ਮਹੀਨਾ ਪਹਿਲਾਂ ਕੁੜੀ ਨੂੰ ਇਹਨਾਂ ਕੁੱਟਿਆ ਤੇ ਕੁੜੀ ਘਰ ਆ ਗਈ। ਇਹਨੇ ਉਹਦੇ ਘਰ ਵਾਲੇ ਦੀਪਕਪਾਲ ਨੇ, ਤੇ ਕੁੜੀ ਘਰ ਆ ਗਈ ਏ। ਇਹਨਾਂ ਕੁੜੀ ਉਹਦੀ ਜੋ ਕੁੜੀ ਸੱਤ ਕੇ ਅੱਠ ਸਾਲ ਦੀ ਕੁੜੀ ਰੱਖ ਲਈ ਵੀ ਇਹੀ ਨਹੀਂ ਭੇਜਣਾ। ਉਹ ਚਲੋ ਮਤਲਬ ਕੁੜੀ ਮੁੜ ਕੇ ਇਹਦਾ ਸਹੁਰਾ ਜੋ ਹੈਗਾ ਸੀ ਕੇਵਲ ਸਿੰਘ, ਉਹ ਕੁੜੀ ਦੀ ਗੱਲ ਕਰਾ ਦਿੰਦਾ ਸੀ ਫੋਨ ਤੇ।
ਤੇ ਫਿਰ ਪੰਜ ਸੱਤ ਦਿਨ ਜਦੋਂ ਹਾਦਸਾ ਹੋਇਆ, ਪੰਜ ਸੱਤ ਦਿਨ ਪਹਿਲਾਂ ਇਹਨਾਂ ਕੁੜੀ ਨੂੰ ਫੋਨ ਮਤਲਬ ਕਰਾਉਣਾ ਬੰਦ ਕਰਾ ਦਿੱਤਾ। ਉਹਨੇ ਆਪਣੇ ਸਹੁਰਾ ਸਾਹਿਬ ਨੂੰ ਫੋਨ ਕੀਤਾ, ਡੈਡੀ ਮੈਂ ਕੁੜੀ ਨੂੰ ਮਿਲਣਾ ਹੈ। ਤੇ ਪਹਿਲਾਂ ਉਹਨੇ ਕਿਹਾ ਕਿ ਮੈਂ ਤਰਨ ਤਾਰਨ, ਮੈਂ ਆ ਕੇ ਤੈਨੂੰ ਮਿਲਾ ਦਾਂਗਾ। ਬਾਰਾਂ ਵੱਜ ਕੇ ਛਿਆਲੀ ਮਿੰਟ ਤੇ ਕੇਵਲ ਸਿੰਘ ਖੇਲਾ ਸਾਹਿਬ ਨੇ ਫੋਨ ਕੀਤਾ ਕਿ ਪੁੱਤਰ ਆ ਜਾ ਤੂੰ, ਕੁੜੀ ਨੂੰ ਮੈਂ ਤੈਨੂੰ ਮਿਲਾ ਦਿੰਦਾ। ਜਦੋਂ ਇਹ ਘਰ ਗਈ, ਅੰਦਰ ਵੜਨ ਲੱਗੀ ਹੈ, ਇਹਦੀ ਸੱਸ ਨੇ ਗੇਟ ਪਵਾ ਕੇ ਉਹਨੂੰ ਗੇਟ ਦੇ ਵਿੱਚ ਮਾਰਿਆ। ਇਹਨੇ ਧੱਕਾ ਮਾਰ ਕੇ ਗੇਟ ਖੋਲ੍ਹ ਲਿਆ ਤੇ ਕੁੜੀ ਮਤਲਬ ਜੋ ਛੋਟੀ ਬੱਚੀ ਸੀ, ਮਾਂ ਨੂੰ ਮਿਲਣ ਆਈ, ਰੋਈ ਕਿ ਮੰਮਾ ਤੁਸੀਂ ਕਿੱਥੇ ਚਲੇ ਗਏ ਹੋ? ਇਹਦੀ ਦਰਾਣੀ ਨੇ, ਗੁਰਲੀਨ ਨਾਂ ਹੈ ਉਹਦਾ, ਕੁੜੀ ਨੂੰ ਖਿੱਚ ਕੇ ਲੈ ਗਈ ਹੈ ਤੇ ਸੱਸ ਇਹਦੇ ਹੱਥੀਂ ਪੈ ਗਈ ਹੈ। ਸੱਸ ਤੋਂ ਬਾਅਦ ਦਰਾਣੀ ਪੈ ਗਈ, ਇਹਦਾ ਦਿਓਰ ਵੀ ਇਹਦੇ ਹੱਥੀਂ ਪੈ ਗਏ ਨੇ ਤੇ ਕੇਵਲ ਸਿੰਘ ਖੇਲਾ ਸਾਹਮਣੇ ਕੁਰਸੀ ਤੇ ਬੈਠਾ, ਉਹ ਆਵਾਜ਼ਾਂ ਦਿੰਦਾ ਰਿਹਾ, ਨਾ ਕਰੋ, ਨਾ ਕਰੋ। ਤੇ ਉੱਥੇ ਹੀ ਉਹਨੇ ਮਤਲਬ ਧੌਣ ਸਿੱਟਤੀ। ਪਤਾ ਨਹੀਂ ਮਹਾਰਾਜ ਜਾਣੇ ਕੀ ਉਹਨੂੰ ਹੋਇਆ, ਕੀ ਨਹੀਂ ਹੋਇਆ। ਜਦ ਕਿ ਉਹ ਮਤਲਬ ਸਿਲੰਡਰ ਗੈਸ ਵਗੈਰਾ ਪੰਪ ਲੈਂਦਾ ਸੀ, ਬਿਮਾਰ ਸੀ ਕਾਫੀ ਚਿਰ ਤੋਂ, ਸ਼ੂਗਰ ਸੀ, ਬਹੁਤ ਬਿਮਾਰੀਆਂ ਸੀ ਉਹਨੂੰ। ਤੇ ਉਸ ਤੋਂ ਬਾਅਦ ਇਹਨਾਂ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਕਿ ਕੁੜੀ ਦਾ ਭਰਾ, ਕੁੜੀ ਦੇ ਚਾਚੇ, ਮੇਰਾ ਨਾਂ ਵੀ ਵਿੱਚ ਸੀ, ਜਦ ਕਿ ਮੈਂ ਉਸ ਵੇਲੇ ਮਨੀਕਰਨ ਸਾਹਿਬ ਹਾਂ। ਤੇ ਪਹਿਲਾਂ ਮੇਰਾ ਨਾਂ ਇਹਨਾਂ ਬੋਲਿਆ ਤੇ ਬਾਅਦ 'ਚ ਜਦੋਂ ਪਤਾ ਲੱਗਾ ਇਹਨਾਂ ਮੇਰਾ ਨਾਂ ਘਟਾ ਦਿੱਤਾ। ਜਦ ਕਿ ਕੁੜੀ ਨੇ ਮੁੜ ਕੇ ਫੋਨ ਕੀਤਾ ਕਿ ਮੈਨੂੰ ਅੰਦਰ ਬੂਹਾ ਮਾਰ ਕੇ ਇਹਨਾਂ ਕੁੱਟਿਆ ਤੇ ਕੁੜੀ ਦਾ ਭਰਾ ਆਇਆ, ਉਦੋਂ ਤੱਕ ਖੇਲੇ ਸਾਹਿਬ ਨੂੰ ਮਤਲਬ ਕੁਝ ਬੰਦੇ ਚੁੱਕ ਕੇ ਕੁਰਸੀ ਤੋਂ ਕਾਰ 'ਚ ਪਾਉਂਦੇ ਪਏ ਸੀ ਤੇ ਉਹ ਬਾਹਰ ਹੀ ਖਲੋਤੇ ਰਹੇ ਨੇ। ਇਹਨਾਂ ਇਲਜ਼ਾਮ ਲਾ ਕੇ ਸਾਨੂੰ ਉਹਨਾਂ ਗਾਲਾਂ ਕੱਢੀਆਂ, ਉਹ ਮਰ ਗਿਆ ਸੀ। ਮਰਨ ਤੋਂ ਬਾਅਦ ਵੀ ਸਾਡੇ ਘਰ ਇਹਨਾਂ ਗਾਲੀ ਗਲੋਚ ਕੀਤਾ। ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਕਿ ਉਹ ਮਰ ਗਿਆ ਸੀ? ਇਹਦਾ ਮਤਲਬ ਇਹਨਾਂ ਆਪ ਹੀ ਉਹਨੂੰ ਮਾਰਿਆ ਸਾਨੂੰ ਫਸਾਉਣ ਲਈ।
ਲੱਗਦਾ ਇਹ ਕਾਰਵਾਈ, ਤੁਹਾਨੂੰ ਲੱਗਦਾ ਕਿ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਤੇ ਗਲਤ ਗਲਤ ਨਾਲ ਲਾਈ ਜਾ ਰਹੇ ਤੁਹਾਡੇ?
ਉਹ ਸਾਨੂੰ ਪੰਜਾਬ ਪੁਲਿਸ ਤੇ ਭਰੋਸਾ ਹੈ, ਉਹ ਆਪੇ ਇਨਕੁਆਇਰੀ ਕਰਨਗੇ। ਜੰਡਿਆਲਾ ਪੁਲਿਸ ਤੇ ਪੂਰਾ ਸਾਨੂੰ ਵਿਸ਼ਵਾਸ ਹੈ, ਉਹ ਗਲਤ ਨਹੀਂ ਕਰਨਗੇ।
ਕੀ ਮੰਗ ਕੀ ਮੰਗ ਕਰਦੇ ਹੋ ਜੀ?
ਮੰਗ ਅਸੀਂ ਇਨਸਾਫ ਕਰਦੇ ਹਾਂ, ਚਾਹੁੰਦੇ ਹਾਂ ਜੋ ਝੂਠਾ ਝੂਠੇ ਨੂੰ ਝੂਠਾ ਸਾਬਤ ਕਰਨ, ਸੱਚੇ ਨੂੰ ਸੱਚਾ ਸਾਬਤ ਕਰਨ। ਜੇ ਅਸੀਂ ਝੂਠੇ ਹਾਂ, ਸਾਨੂੰ ਸਜ਼ਾ ਦੇਣ।
ਠੀਕ।
ਮੇਰਾ ਨਾਂ ਜਗਜੀਤ ਕੌਰ ਹੈ, ਮੈਂ ਕੁੜੀ ਦੀ ਚਾਚੀ ਹਾਂ। ਅਤੇ ਗੱਲ ਕੀ, ਦਸ ਸਾਲ ਹੋ ਗਏ ਸਾਡੀ ਬੇਟੀ ਨੂੰ ਵਿਆਹੇ ਦੇ ਉੱਥੇ, ਅਤੇ ਬਸ ਇਹੀ ਕੁਛ ਹੀ ਲੜਾਈ ਝਗੜਾ ਸ਼ੱਕ, ਕਦੀ ਕੁਛ ਕਦੀ ਕੁਛ।
ਹਾਂਜੀ, ਕੀ ਗੱਲ ਹੋਈ?
ਥੋੜ੍ਹੇ ਦਿਨਾਂ ਬਾਅਦ ਹੀ ਇਹ ਘਰ ਆ ਜਾਂਦੀ ਹੁੰਦੀ ਸੀ। ਮਾਰ ਕੁਟਾਈ ਇਹ ਕੁਛ ਹੁੰਦਾ ਰਹਿੰਦਾ ਸੀ। ਬੜੀ ਵਾਰ ਸੁਲ੍ਹਾ ਸਫਾਈ ਵੀ ਹੋਈ ਹੈ। ਇਹਦੇ ਸਹੁਰਾ ਸਾਹਿਬ ਹੱਥ ਜੋੜ ਕੇ ਲੈ ਕੇ ਜਾਂਦੇ ਸੀ, ਚਲੋ ਕੋਈ ਨਹੀਂ ਕੋਈ ਨਹੀਂ, ਅਸੀਂ ਕਰਾਂਗੇ ਕਰਾਂਗੇ। ਬਸ ਇੱਕ ਸਹੁਰਾ ਸਾਹਿਬ ਹੀ ਸੀ ਜਿਹੜਾ ਇਹਦਾ ਸਾਥ ਦਿੰਦੇ ਸੀ, ਹੋਰ ਘਰ ਦੇ ਵਿੱਚ ਕੋਈ ਵੀ ਐਸਾ ਨਹੀਂ ਜੀ ਕਿ ਬੜਾ ਇਹਦਾ ਸਾਥ ਦੇਵੇ। ਉਹੀ ਕਰਦੇ ਸੀ, ਉਹਦੇ ਕਰਕੇ ਕੁੜੀ ਸਾਡੀ ਨੇ ਦਸ ਸਾਲ ਉੱਥੇ ਕੱਟ ਦਿੱਤੀ ਹੈ।
ਇਹਨਾਂ ਸਹੁਰਾ ਸਾਹਿਬ ਦੀ ਮੌਤ ਕਿਸ ਤਰ੍ਹਾਂ ਹੋਈ?
ਉਹ ਤਾਂ ਚਲੋ ਪਹਿਲੇ ਕਾਫੀ ਦੇਰ ਦੇ ਬਿਮਾਰ ਹੀ ਰਹਿੰਦੇ ਸੀ ਅਤੇ ਹੁਣ ਥੋੜ੍ਹੀ ਦੇਰ ਹੋ ਗਈ ਸਾਡੀ ਬੇਟੀ ਸਾਡੇ ਘਰ ਸੀ, ਮਤਲਬ ਮਹੀਨਾ ਇੱਕ ਹੋ ਗਿਆ, ਅਤੇ ਸਹੁਰਾ ਸਾਹਿਬ ਵੀ ਉਹ ਗੱਲ ਕਰਵਾਉਂਦੇ ਸੀ ਉਹਦੀ ਬੇਟੀ ਨਾਲ, ਤੇ ਕਰ ਹੁਣ ਥੋੜ੍ਹੇ ਦਿਨ ਹੋ ਗਏ ਆ, ਗੱਲ ਨਹੀਂ ਕਰਵਾਉਂਦੇ ਸੀ। ਉਹ ਕੁੜੀ ਹੈ, ਹੁਣ ਮਾਂ ਹੈ, ਮਾਂ ਨੂੰ ਤਾਂ ਇੱਦਾਂ ਲੱਗਦਾ ਕਿ ਮੈਂ ਆਪਣੀ ਬੇਟੀ ਨੂੰ ਮਿਲਾਂ, ਤੇ ਉਹ ਮਿਲਣ ਵਾਸਤੇ ਗਈ ਹੈ ਤੇ ਉਹਦੀ ਸੱਸ ਨੂੰ ਪਤਾ ਲੱਗ ਗਿਆ ਕਿ ਬਈ ਆਈ ਹੈ, ਤੇ ਉਹਨੇ ਬੂਹਾ ਦੇ ਮਾਰਿਆ। ਉਹਦੇ ਇੱਥੇ ਨੀਲ ਨੂਲ ਪਏ ਕੁੜੀ ਦੇ, ਸਾਡੇ ਸੱਟਾਂ ਵੱਜੀਆਂ, ਬਾਹਾਂ 'ਤੇ ਸੱਟਾਂ ਵੱਜੀਆਂ, ਪਿੱਠ 'ਤੇ ਸੱਟਾਂ ਵੱਜੀਆਂ, ਕਾਫੀ ਸੱਟਾਂ ਕੁੜੀ ਦੇ ਵੱਜੀਆਂ। ਤੇ ਦਰਾਨੀ ਆਈ ਹੈ, ਦਰਾਨੀ ਨੇ ਵੀ ਸ਼ੁਰੂ ਹੋ ਗਈ, ਉਹ ਵੀ ਸੱਸ ਵੀ ਪੈ ਗਈ ਤੇ ਦਿਓਰ ਵੀ, ਤਿੰਨੇ ਜਣੇ ਪੈ ਗਏ ਆ। ਸਹੁਰਾ ਸਾਹਿਬ ਨੇ ਇੰਨੀ ਕੁ ਵੇਖਿਆ ਵੀ ਇਹਨਾਂ ਨੂੰ ਨਾ ਕਰੋ, ਨਾ ਕਰੋ। ਉਹ ਉਹਨੇ 'ਚ ਹੀ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ, ਅਟੈਕ ਆ ਗਿਆ ਮਾਲਕ ਜਾਣੇ। ਪਹਿਲੇ ਤਾਂ ਬਿਮਾਰ ਹੀ ਰਹਿੰਦੇ ਸੀ, ਬਸ ਹੋ ਸਕਦਾ ਉਹਨੇ 'ਚ ਡੈਥ ਹੋ ਗਈ ਹੋਏ ਉਹਨਾਂ ਦੀ। ਪਰ ਬਾਅਦ ਵਿੱਚ ਜਦੋਂ ਮੈਂ ਇਹਨੇ ਕੁੜੀ ਸਾਡੀ ਨੇ ਫੋਨ ਕੀਤਾ ਮੇਰੇ ਹਸਬੈਂਡ ਨੂੰ, ਚਾਚਾ ਜੀ ਨੂੰ ਅਤੇ ਆਪਣੇ ਭਰਾ ਨੂੰ ਫੋਨ ਕੀਤਾ, ਉਹ ਆਏ ਨੇ। ਉਨੀ ਦੇਰ 'ਚ ਉਹ ਉਹਨਾਂ ਦੀ ਮਤਲਬ ਸਹੁਰਾ ਸਾਹਿਬ ਦੀ ਬੋਡੀ ਲੈ ਕੇ ਜਾਂਦੇ ਪਏ ਸੀ, ਗੱਡੀ 'ਚ ਪਾਉਂਦੇ ਪਏ ਸੀ। ਇੰਨਾ ਕੀ ਬਸ ਹੋਇਆ, ਉਹ ਬਾਹਰ ਹੀ ਸੀ, ਉਹ ਅੰਦਰ ਕੋਈ ਨਹੀਂ ਵੜਿਆ। ਇੰਨੇ ਕਿ ਇਹਨਾਂ ਨੇ ਸਾਡੇ ਪਤੇ ਉੱਪਰ ਕਾਫੀ ਪੁੱਠੇ ਸਿੱਧੇ ਇਲਜ਼ਾਮ ਲਾਏ ਹੈ ਕਿ ਉਹ ਅੰਦਰ ਵੜੇ, ਉਹਨਾਂ ਨੇ ਮਾਰਿਆ, ਇਸ ਤਰ੍ਹਾਂ ਕੀਤਾ, ਇਸ ਤਰ੍ਹਾਂ ਕੀਤਾ।
ਕੀ ਮੰਗ ਕਰਦੇ ਜੀ?
ਮੰਗ ਬਸ ਦਾਜ ਨਹੀਂ ਲੈ ਕੇ ਆਈ, ਇਸ ਤਰ੍ਹਾਂ ਇਸ ਤਰ੍ਹਾਂ ਦੀ ਮੰਗਾਂ ਕਰਦੇ ਸੀ।
ਨਹੀਂ, ਤੁਸੀਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਕੀ ਕੀ ਮੰਗ ਕਰਦਾ?
ਇਨਸਾਫ ਚਾਹੀਦਾ ਸਾਡੀ ਕੁੜੀ ਨੂੰ, ਇਨਸਾਫ ਚਾਹੀਦਾ, ਪੂਰਾ ਇਨਸਾਫ ਚਾਹੀਦਾ ਸਾਡੀ ਕੁੜੀ ਨੂੰ। ਜੋ ਵੀ ਉਹਦੇ ਨਾਲ ਕੀਤਾ ਇਹਨਾਂ ਨੇ, ਇਹ ਹੁਣ ਝੂਠੇ ਇਲਜ਼ਾਮ ਉਹਦੇ 'ਤੇ ਲਾਉਂਦੇ ਪਏ ਨੇ। ਉਹਦਾ ਇਨਸਾਫ ਚਾਹੀਦਾ। ਇੱਕ ਤਾਂ ਕੋਈ ਉਸ ਕੁੜੀ ਨੇ, ਸਾਡੇ ਕੁੜੀ ਨੇ ਕੋਈ ਗਲਤ ਕੰਮ ਨਹੀਂ ਕੀਤਾ, ਉਲਟਾ ਉਹਦੇ 'ਤੇ ਇਲਜ਼ਾਮ ਲਾਉਂਦੇ ਪਏ ਨੇ ਕਿ ਉਹਨੇ ਮਾਰ ਕੁੱਟ ਕੀ ਮਾਰ ਕੁੱਟ ਉਸ ਕੁੜੀ ਨੇ ਖਾਧੀ ਹੈ। ਉਹਦਾ ਬੋਡੀ 'ਤੇ ਕਾਫੀ ਨਿਸ਼ਾਨ ਹੈ, ਮੈਂ ਖੁਦ ਦੇਖੇ ਉਹਦੀ ਬੋਡੀ 'ਤੇ ਨਿਸ਼ਾਨ ਪਏ ਹੋਏ।
ਕੱਲੀ ਜੀ ਪੰਜਾਂ ਜਾਂ ਕੁੱਟ ਲਏ।